ਇਹਨਾਂ ਤੋਂ ਵੀ ਮਿਲਦੀ ਉਦੋਂ ਵਜੋਂ ਜਦੋਂ ਗਵਰਨਮੈਂਟ ਦਾ ਬਹੁਤ ਵਧੀਆ ਤਰੀਕਾ ਹੋਏ ਕੰਮ ਕਰਨ ਦਾ ਬਹੁਤ ਸਾਰੀ ਜ਼ਮੀਨ ਵੀ ਉਦੋਂ ਡੋਨੇਟ ਕੀਤੀ ਸੀ ਤਾਂ ਕਿ ਇਸ ਇਲਾਕੇ ਦੇ ਬੱਚੇ ਵਧੀਆ ਸਿੱਖਿਆ ਲੈ ਸਕਣ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਉਹਨਾਂ ਨੇ ਐਜੂਕੇਸ਼ਨ ਔਰ ਹੈਲਥ ਨੂੰ ਬਹੁਤ ਜ਼ਿਆਦਾ ਤਰਜੀਹ ਜਿਹੜੀ ਆ ਦਿੱਤੀ ਆ ਟੈਕਨੋਲੋਜੀ ਕਈ ਤਾਂ ਅੱਗੇ ਨਿਕਲ ਚੁੱਕੀ ਸੀ ਔਰ ਅਸੀਂ ਗਰਦਾਸਪੁਰ ਦੇ ਲੋਕ ਹੌਲੀ ਹੌਲੀ ਉੱਚ ਹੈ ਸੀ ਕਿਉਂਕਿ ਗੁਰਦਾਸਪੁਰ ਦਾ ਸਰਕਾਰੀ ਕਾਲਜ ਵੀ ਵੈਬਸਾਈਟ ਦੇ ਉੱਪਰ ਆਊਗਾ ਬੱਚੇ ਉਹਦੇ ਵਿੱਚ ਇੱਕ ਤੇ ਟਰਾਂਸਪਰੈਂਸੀ ਆਊਗੀ ਮੈਂ ਸਮਝਦਾ ਵੀ ਕਈ ਸਾਲ ਪਹਿਲਾਂ ਚਾਹੀਦੀ ਸੀ ਕਿਆ ਜਿਹੜੀ ਆਪਾਂ ਅੱਜ ਕਰ ਰਹੇ ਆ ਇਮੇਜਿਨ ਕਰੋ ਕਿ ਜਿਹੜੇ ਬੱਚੇ ਪਿਛਲੇ 10 ਸਾਲ ਰਹਿ ਗਏ ਉਹ ਇਸ ਸਹੂਲਤ ਨੂੰ ਵਾਜ ਰਹਿ ਕੇ ਅੱਗੇ ਚਲੇ ਗਏ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਉਚੇਰੀ ਸਿੱਖਿਆ ਦੇ ਖੇਤਰ ਵਿੱਚ ਨਵੀਂ ਕ੍ਰਾਂਤੀ ਲਿਆਉਂਦੀਆਂ ਕਈ ਨਵੀਆਂ ਪਹਿਲ ਕਦਮੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਹਨ ਇਨ੍ਹਾਂ ਕੋਸ਼ਿਸ਼ਾਂ ਸਦਕਾ ਹੀ ਸਰਕਾਰੀ ਕਾਲਜ ਗੁਰਦਾਸਪੁਰ ਵੱਲੋਂ ਇੱਥੇ ਨਵੇਂ ਕੋਰਸ ਸ਼ੁਰੂ ਕੀਤੇ ਗਏ ਹਨ ਉੱਥੇ ਸੂਚਨਾ ਟੈਕਨੋਲੋਜੀ ਦੇ ਦੌਰ ਵਿੱਚ ਆਪਣੀ ਪਹੁੰਚ ਨੂੰ ਵਿਸ਼ਵ ਵਿਆਪੀ ਬਣਾਉਂਦੇ ਆ ਨਵੀਂ ਵੈੱਬਸਾਈਟ ਲਾਂਚ ਕੀਤੀ ਗਈ ਹੈ ਵੈੱਬਸਾਈਟ ਦਾ ਉਦਘਾਟਨ ਕਰਦੇ ਆ ਪੰਜਾਬ ਹੈਲਥ ਸਿਸਟਮ ऑपरेशन ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਉੱਚੇਰੀ ਸਿੱਖਿਆ ਨੂੰ ਉਤਸ਼ਾਹਿਤ ਕਰਦੇ ਆ ਸਰਕਾਰੀ ਕਾਲਜ ਗੁਰਦਾਸਪੁਰ ਵਿੱਚ ਚਾਰ ਨਵੇਂ ਕੋਰਸਾਂ ਦੀ ਸ਼ੁਰੂਆਤ ਕੀਤੀ ਗਈ ਹੈ ਜਿਸ ਵਿੱਚ ਬੀਕਾਮ ਟੈਕਸਟ ਪਲੈਨਿੰਗ ਐਂਡ ਮੈਨੇਜਮੈਂਟ ਬੀਬਾ ਬੈਂਕਿੰਗ ਫਾਈਨੈਂਸ ਸਰਵਿਸ ਐਂਡ ਇੰਸ਼ੋਰੈਂਸ ਐਮਕਮ ਅਤੇ ਐਮਏ ਪੰਜਾਬੀ ਸ਼ਾਮਿਲ ਹਨ ਉਨ੍ਹਾਂ ਕਿਹਾ ਕਿ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਦੇ ਇਹ ਨਵੇਂ ਕੋਰਸ ਸ਼ੁਰੂ ਹੋਣ ਨਾਲ ਜ਼ਿਲ੍ਹੇ ਦੇ ਵਿਦਿਆਰਥੀਆਂ ਨੂੰ ਵੱਡੀ ਸਹੂਲਤ ਮਿਲੀ ਹੈ ਅਤੇ ਇਸ ਨਾਲ ਕਾਲਜ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਦੁੱਗਣੇ ਦਾਖਲੇ ਹੋਏ ਹਨ ਇਸ ਤੋਂ ਇਲਾਵਾ ਕਾਲਜ ਦੀ ਨਵੀਂ ਵੈੱਬਸਾਈਟ ਸਾਰੇ ਅਕਾਦਮਿਕ ਸੂਚਨਾ ਉਪਲਬਧ ਹੋਵੇਗੀ ਅਤੇ ਇਸ ਉਪਰ ਅੰਡਰਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਦੇ ਦੂਜੇ ਪੜਾਅ ਵਿੱਚ ਦਾਖਲ ਲੈਣ ਵਾਲੇ ਵਿਦਿਆਰਥੀ ਆਨਲਾਈਨ ਦਾਖਲਾ ਫਾਰਮ ਭਰ ਸਕਣਗੇ ਅਤੇ ਆਪਣੀ ਫੀਸ ਦੀ ਅਦਾਇਗੀ ਵੀ ਕਰ ਸਕਣਗੇ ਉਨ੍ਹਾਂ ਕਿਹਾ ਕਿ ਵੈਬਸਾਈਟ ਡਾਇਨਾਮਿਕ ਹੋਵੇਗੀ ਤੇ ਡਿਜੀਟਲ ਪੰਜਾਬ ਵੱਲ ਇੱਕ ਵੱਡਾ ਕਦਮ ਹੋਵੇਗਾ ਪਿਛਲੀਆਂ ਸਰਕਾਰਾਂ ਨੇ ਉੱਚੇਰੀ ਸਿੱਖਿਆ ਦੇ ਖੇਤਰ ਨੂੰ ਬਿਲਕੁਲ ਹੀ ਵਿਸਾਰ ਦਿੱਤਾ ਸੀ ਜਿਸ ਕਰਕੇ ਸਾਡੇ ਨੌਜਵਾਨਾਂ ਨੂੰ ਉੱਚੀ ਪੜਾਈ ਲਈ ਵਿਦੇਸ਼ ਦਾ ਰੁੱਖ ਕਰਨਾ ਪਿਆ ਪਰ ਸਰਕਾਰੀ ਕਾਲਜ ਗੁਰਦਾਸਪੁਰ ਵਿੱਚ ਨਵੇਂ ਕੋਰਸ ਸ਼ੁਰੂ ਹੋਣ ਦੇ ਨਾਲ ਪ੍ਰੋਫੈਸਰਾਂ ਦੀ ਭਰਤੀ ਵੀ ਕੀਤੀ ਗਈ ਹੈ ਉਨ੍ਹਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਉਹ ਚੇਰੀ ਸਿੱਖਿਆ ਲਈ ਸਰਕਾਰੀ ਕਾਲਜ ਗੁਰਦਾਸਪੁਰ ਵਿੱਚ ਦਾਖਲਾ ਲੈ ਕੇ ਆਪਣੇ ਸੁਪਨਿਆਂ ਨੂੰ ਨਵੀਂ ਉਡਾਨ ਦੇਣ। ਸਤਿਯੋਗ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਪ੍ਰਿੰਸੀਪਲ ਡਾਕਟਰ ਅਸ਼ਵਨੀ ਪੱਲਾ ਜੀ ਔਰ ਸਾਰੇ ਕਾਲਜ ਦੇ ਸਟਾਫ ਦੇ ਮੈਂਬਰਸ ਔਰ ਟੀਚਿੰਗ ਐਂਡ ਨਾਨ ਟੀਚਿੰਗ ਔਰ ਬਾਕੀ ਜਿਹੜੀ ਸਤਕਾਰਯੋਗ ਸਖਸੀਤਾ ਆਈਆਂ ਨੇ ਅੱਜ ਬੜਾ ਖੁਸ਼ੀ ਦਾ ਮਕਾਮ ਹੈ ਕਿ ਮੈਂ ਹਮੇਸ਼ਾ ਇਹ ਕਹਿਣਾ ਮਿਸਰਕਾਰੀ ਕਾਲਜ ਗੁਰਦਾਸਪੁਰ ਦਾ ਪੁਰਾਣਾ ਇਤਿਹਾਸ ਇੱਕ ਬਹੁਤ ਗਰਮ ਇਤਿਹਾਸ ਰਿਹਾ। ਔਰ ਹੌਲੀ-ਹੌਲੀ ਜਦੋਂ ਨਗਾਰ ਆਇਆ ਉਹਦੇ ਨਾਲ ਚੀਜ਼ਾਂ ਥੱਲੇ ਜਾਂਦੀਆਂ ਰਹੀਆਂ। ਪਰ ਅੱਜ ਡਾਕਟਰ ਅਸ਼ਵਨੀ ਜੀ ਤੁਸੀਂ ਔਰ ਤੁਹਾਡੀ ਸਾਰੀ ਟੀਮ ਮੁਬਾਰਕ ਦੀ ਪਾਤਰ ਆ ਕਿ ਤੁਸੀਂ ਗੁਰਦਾਸਪੁਰ ਦੇ ਕਾਲਜ ਨੂੰ ਦੁਬਾਰਾ ਉਹਨਾ ਪੁਰਾਣੀ ਵਾਲੀਆ ਤੇ ਲੈ ਕੇ ਆ ਰਹੇ ਹੋ। ਜਿਸ ਮਕਸਦ ਲਈ ਇਹ ਕਾਲਜ ਜਿਹੜਾ ਅਸੀਂ ਗੁਰਦਾਸਪੁਰ ਦੇ ਵਿੱਚ ਬਣਿਆ ਸੀਗਾ ਤਾਂ ਪਹਿਲਾਂ ਵੀ ਗਿਆ ਦੁਬਾਰਾ ਦਰਾਉਣਾ ਕਿ ਇਸ ਕਾਲਜ ਨੂੰ ਬਣਾਉਣ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਸੀ ਔਰ ਲੋਕਾਂ ਨੇ ਬਹੁਤ ਸਾਰੀ ਜ਼ਮੀਨ ਵੀ ਉਦੋਂ ਡੋਨੇਟ ਕੀਤੀ ਸੀ ਤਾਂ ਕਿ ਇਸ ਇਲਾਕੇ ਦੇ ਬੱਚੇ ਵਧੀਆ ਸਿੱਖਿਆ ਲੈ ਸਕਣ ਵਧੀਆ এডਿਕੇਸ਼ਨ ਲੈ ਸਕਣ ਔਰ ਸਮਾਜ ਦੇ ਵਿੱਚ ਆਪਣਾ ਇੱਕ ਵਧੀਆ ਰੋਲ ਅਦਾ ਕਰ ਸਕਣ ਮੈਨੂੰ ਅੱਜ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਉਹਨਾਂ ਨੇ ਐਜੂਕੇਸ਼ਨ ਔਰ ਹੈਲਥ ਨੂੰ ਬਹੁਤ ਜ਼ਿਆਦਾ ਤਰਜੀਹ ਜਿਹੜੀ ਆ ਦਿੱਤੀ ਆ ਔਰ ਅੱਜ ਸਰਕਾਰ ਦੀਆਂ ਉਸ ਪ੍ਰੋਗਰਾਮ ਤੇ ਪਾਲਿਸਿਸ ਨੂੰ ਅਸ਼ਵਨੀ ਜੀ ਤੁਸੀਂ ਉਹ ਤੁਹਾਡੀ ਟੀਮ ਬਖੂਬੀ ਦੇ ਨਾਲ ਇੰਪਲੀਮੈਂਟ ਕਰ ਰਹੀ ਆ ਔਰ ਉਸ ਇੰਪਲੀਮੈਂਟੇਸ਼ਨ ਦੇ ਵਿੱਚ ਅੱਜ ਜਿਹੜੀ ਨਵੀਂ ਡਾਇਨਾਮਿਕ ਵੈਬਸਾਈਟ ਲੌਂਚ ਕੀਤੀ ਆ ਉਹਦੇ ਲਈ ਮੈਂ ਕਾਲਜ ਨੂੰ ਮੁਬਾਰਕ ਦਿੰਦਾ ਇਹ ਬਹੁਤ ਲੋੜ ਸੀ ਟੈਕਨੋਲੋਜੀ ਕਈ ਥਾਂ ਅੱਗੇ ਨਿਕਲ ਚੁੱਕੀ ਸੀ ਪਰ ਅਸੀਂ ਗੁਰਦਾਸਪੁਰ ਦੇ ਲੋਕ ਹੌਲੀ-ਹੌਲੀ ਪਿੱਛੇ ਸੀਗੇ ਉਹ ਜਿਹੜੀ ਹੁਣ ਲੇਟ ਆ ਉਹਨੂੰ ਮੈਨੂੰ ਅੱਜ ਖੁਸ਼ੀ ਹੈ ਕਿ ਤੁਹਾਡਾ ਸਾਰਾ ਸਟਾਫ ਤੁਹਾਡੀ ਅੰਡਰ ਯੋਰ ਗਾਈਡੈਂਸ ਮਿਲ ਕੇ ਉਸ ਲੇਟ ਨੂੰ ਵੀ ਦੂਰ ਕਰ ਰਿਹਾ ਔਰ ਅੱਜ ਚੰਗਾ ਲੱਗੂਗਾ ਜਦੋਂ ਗੁਰਦਾਸਪੁਰ ਦਾ ਸਰਕਾਰੀ ਕਾਲਜ ਵੀ ਵੈਬਸਾਈਟ ਦੇ ਉੱਪਰ ਆਊਗਾ ਬੱਚੇ ਉਹਦੇ ਵਿੱਚ ਇੱਕ ਤੇ ਟਰਾਂਸਪਰੈਂਸੀ ਆਊਗੀ ਦੂਸਰੀ ਟੈਕਨੋਲੋਜੀ ਜਿਹੜੀ ਅਪਡੇਟ ਹੁੰਦੀ ਆ ਉਹਦਾ ਬਹੁਤ ਵੱਡਾ ਐਡਵਾਂਟੇਜ ਜਿਹੜਾ ਉਹ ਮਿਲਦਾ ਸੋ ਇਹ ਚੀਜ਼ਾਂ ਮੈਂ ਸਮਝਣਾ ਵੀ ਕਈ ਸਾਲ ਪਹਿਲਾਂ ਚਾਹੀਦੀਆਂ ਸੀਗੀਆਂ ਜਿਹੜੀ ਆਪਾਂ ਅੱਜ ਕਰ ਰਹੇ ਆ ਸੋ ਧੇਰ ਆਏ ਦਰੋਸਤ ਆਏ ਕੋਈ ਗੱਲ ਨਹੀਂ ਕਿਸੇ ਵਕਤ ਮੋਟੀਵੇਸ਼ਨ ਸਪਿਰਟ ਵੀ ਮਿਲਦੀ ਉਹਦੇ ਵਿੱਚ ਜਦੋਂ ਗਵਰਨਮੈਂਟ ਦਾ ਬਹੁਤ ਵਧੀਆ ਤਰੀਕਾ ਹੋਵੇ ਕੰਮ ਕਰਨ ਦਾ ਸੋ ਭਗਵੰਤ ਮਾਨ ਜੀ ਦਾ ਜਾਜੋਤ ਬੈਸ ਜੀ ਦਾ ਧੰਨਵਾਦ ਜਿਨ੍ਹਾਂ ਨੇ এডਿਕੇਸ਼ਨ ਨੂੰ ਇੱਕ ਚੰਗੀ ਲੀਆ ਦੇ ਉੱਪਰ ਪਾਉਣ ਦੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਦੇ ਪ੍ਰਯਾਸ ਸਫਲ ਵੀ ਹੋ ਰਹੇ ਨੇ ਦੂਸਰੀ ਗੱਲ ਅੱਜ ਮੈਂ ਚੈਨਲ ਦੇ ਰਾਈ ਔਰ ਮੀਡੀਆ ਰਾਈ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਸਰਕਾਰੀ ਕਾਲਜ ਦੇ ਵਿੱਚ ਜੇ ਮੈਂ ਕਹਿਣਾ ਪਿਛਲੇ ਦਸਾਂ ਸਾਲਾਂ ਦੇ ਵਿੱਚ ਕੋਈ ਨਵੇਂ ਕੋਰਸ ਇੰਟਰੋਡਿਊਸ ਨਹੀਂ ਹੋਏ ਆ ਪਹਿਲੀ ਵਾਰ ਆ ਮੈਂ ਸਮਝਣਾ ਅਸ਼wini ਜੀ ਫੇਰ ਇੱਕ ਵਾਰੀ ਦੁਬਾਰਾ ਮੈਂ ਘੜੀ ਘੜੀ ਤੁਹਾਨੂੰ ਔਰ ਤੁਹਾਡੀ ਟੀਮ ਨੂੰ ਵਧਾਈ ਦੇ ਰਿਹਾ ਵੀ ਉਹ ਕੰਮ ਉਹ ਹੱਕ ਬੱਚਿਆਂ ਦਾ ਜਿਹੜਾ ਨੇ ਉਹਨੂੰ 10 ਸਾਲ ਪਹਿਲਾਂ ਮਿਲਣਾ ਚਾਹੀਦਾ ਸੀਗਾ ਉਹ ਅੱਜ 10 ਸਾਲ ਬਾਅਦ ਮਿਲ ਰਿਹਾ ਇਮੇਜਿਨ ਕਰੋ ਵੀ ਜਿਹੜੇ ਬੱਚੇ ਪਿਛਲੇ 10 ਸਾਲ ਰਹਿ ਗਏ ਉਹ ਇਸ ਸਹੂਲਤ ਉਹ ਵਾਂਝੇ ਰਹਿ ਕੇ ਅੱਗੇ ਚਲੇ ਗਏ ਉਸ ਉਸ ਜਿਹੜਾ ਗੈਪ ਆ ਉਹਨੂੰ ਕੋਣ ਪੂਰਾ ਕਰੂਗਾ ਪਰ ਅੱਜ ਗੁਰਦਾਸਪੁਰ ਦੇ ਵਿੱਚ ਜਖਦੋਂ ਅਸੀਂ ਕਨਵੋਕੇਸ਼ਨ ਡੇ ਮਨਾਇਆ ਸੀਗਾ ਔਰ ਉਸ ਵਕਤ ਡਾਕਟਰ ਕਰਮਜੀਤ ਜੀ ਜਿਹੜੇ ਵਾਈਸ ਚਾਂਸਲਰ ਨੇ ਗੁਰਦਾਣਾ ਦੇ ਯੂਨੀਵਰਸਿਟੀ ਨੂੰ ਇਸ ਐਨੋਕੇਸ਼ਨ ਦੇ ਵਿੱਚ ਆਏ ਸੀਗੇ ਔਰ ਉਸ ਵਕਤ ਮੈਂ ਵੀ ਮੰਗ ਕੀਤੀ ਸੀਗੀ ਔਰ ਉਹਦੀ ਫਿਰ ਜਿਹੜੀ ਮਿਹਨਤ ਸੀਗੀ ਉਹ ਪ੍ਰਿੰਸੀਪਲ ਸਾਹਿਬ ਔਰ ਉਹਨਾਂ ਦੇ ਸਟਾਫ ਨੇ ਕਰਕੇ ਅੱਜ ਮੈਨੂੰ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਦਿਆਂ ਖੁਸ਼ੀ ਆ ਕਿ ਚਾਰ ਨਵੇਂ ਕੋਰਸ ਸਰਕਾਰੀ ਗਵਰਨਮੈਂਟ ਕਾਲਜ ਸਰਕਾਰੀ ਕਾਲਜ ਦੇ ਵਿੱਚ ਆਏ ਨੇ ਜਿਹਦੇ ਵਿੱਚ ਬੀਕੋਮ ਜਿਹੜਾ ਟੈਕਸ ਪਲੈਨਿੰਗ ਔਰ ਮੈਨੇਜਮੈਂਟ ਦਾ ਜਿਹਦੇ ਵਿੱਚ ਨੌਜਵਾਨ ਬੱਚੇ ਗ੍ਰੈਜੂਏਸ਼ਨ ਕਰਕੇ ਥੋੜਾ ਬਹੁਤ ਆਪਣੀ ਕੋਲਮੈਂਟ ਦਾ ਜਰੀਆ ਵੀ ਬਣਾ ਸਕਦੇ ਨੇ ਟੈਕਸੇਸ਼ਨ ਦਾ ਕੰਮ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਿਸਟਮ ਜਿਹੜਾ ਚੱਲ ਸਕੇ ਦੂਸਰਾ ਬੀਬੀਏ ਔਰ ਬੀਬੀਏ ਵੀ ਬੈਂਕਿੰਗ ਦੇ ਵਿੱਚ ਫਾਈਨੈਂਸ਼ੀਅਲ ਸਰਵਿਸਿਜ਼ ਦੇ ਵਿੱਚ ਔਰ ਇੰਸ਼ੋਰੈਂਸ ਦੇ ਵਿੱਚ ਜਿਹੜੀਆਂ ਰੋਜ਼ਮਰਹ ਦੀਆਂ ਚੀਜ਼ਾਂ ਨੇ ਜਿਹੜੇ ਕਿਸੇ ਵਾਲੇ ਬੈਂਕਿੰਗ ਦੇ ਵਿੱਚ ਲੋੜ ਪੈ ਜਾਂਦੀ ਆ ਕਿ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਲੋੜ ਪੈ ਜਾਂਦੀ ਆ ਔਰ ਸਾਡੇ ਇੱਥੋਂ ਦੇ ਬੱਚਿਆਂ ਦੇ ਵਿੱਚ ਬੇਰੋਜ਼ਗਾਰੀ ਹੋਣ ਕਰਕੇ ਉਹ ਕੁਆਇਫਾਈਡ ਨਹੀਂ ਸੀਗੇ ਵੀ ਆ ਇਹਨਾਂ ਚੀਜ਼ਾਂ ਨੂੰ ਪੜ੍ਹ ਕੇ ਉਹ ਕੰਪਲੀਟ ਕਰ ਸਕਣ। ਸੋ ਆਹ ਕੋਰਸਸ ਦੇ ਨਾਲ ਉਹਦੇ ਵਿੱਚ ਵੀ ਸਾਨੂੰ ਉਹਨਾਂ ਨੂੰ এমਪਲॉयਮੈਂਟ ਜਨਰੇਟ ਕਰਨ ਦੇ ਵਿੱਚ ਵੀ ਬਹੁਤ ਵੱਡੀ ਸਹੂਲਤ ਮਿਲੂਗੀ। ਤੀਸਰਾ ਐਮਕੋਮ ਉਹ ਵੀ ਹੁਣ ਇੱਥੇ ਲਾਂਚ ਹੋ ਗਿਆ। ਔਰ ਚੌਥੀ ਐਮਏ ਪੰਜਾਬੀ ਜਿਹਦੀ ਮਾਂ ਬੋਲੀ ਜਿਹਦੇ ਪਿੱਛੇ ਅਸੀਂ ਸਾਰਾ ਸਾਡਾ ਪੰਜਾਬ ਔਰ ਪੰਜਾਬੀਅਤ ਕਿਤੇ ਨਾ ਕਿਤੇ ਉਸ ਗੱਲ 'ਚ ਖਲਾਸ ਸੀਗੀ। ਅੱਜ ਉਸ ਨੂੰ ਦੁਬਾਰਾ ਸਾਡੀ ਮਾਂ ਬੋਲੀ ਨੂੰ ਅੱਗੇ ਡਿਵੈਲਪ ਕਰਨ ਲਈ, ਉਤਸ਼ਾਹ ਕਰਨ ਲਈ, ਉਤਸ਼ਾਹ ਕਰਨ ਲਈ ਇਹ ਜਿਹੜੀ ਐਮਏ ਪੰਜਾਬੀ ਆ। ਉਭੀ ਸ਼ੁਰੂ ਹੋਈਆ ਔਰ ਮੈਂ ਇੱਕ ਗੱਲ ਕਹਿਣਾ ਸਾਡੀ ਸਰਕਾਰ ਦੀ ਨੀਤੀ ਵੀ ਬੜੀ ਵਧੀਆ ਤੇ ਨੀयत ਵੀ ਬਹੁਤ ਵਧੀਆ ਜਦੋਂ ਨੀयत ਠੀਕ ਹੋ ਜਾਵੇ ਤੇ ਪਰਮੇਸ਼ਵਰ ਵੀ ਸਹਾਇ ਹੋ ਜਾਂਦਾ ਆ ਤਿੰਨ ਮਹੀਨੇ ਪਹਿਲਾਂ ਕੋਸ਼ਿਸ਼ ਕੀਤੀ ਸੀ ਸਰਕਾਰ ਨੂੰ ਵੀ ਬੇਨਤੀ ਕੀਤੀ ਯੂਨੀਵਰਸਿਟੀ 'ਚ ਵੀ ਕੀਤਾ ਔਰ ਪ੍ਰਿੰਸੀਪਲ ਸਾਹਿਬ ਔਰ ਸਟਾਫ ਨੇ ਪੂਰਾ ਜੋਰ ਲਾ ਕੇ ਅਰ ਚਾਰੇ ਕੋਰਸ ਗਵਰਨਮੈਂਟ ਕਾਲਜ ਦੇ ਵਿੱਚ ਸ਼ੁਰੂ ਹੋ ਗਏ ਨੇ ਐਡਮਿਸ਼ਨ ਸ਼ੁਰੂ ਹੋ ਗਈਆਂ ਨੇ ਕਈ ਵਾਰੀ ਕੀ ਹੁੰਦਾ ਸੀਗਾ ਕਿ ਪ੍ਰੋਜੈਕਟ ਬਣ ਜਾਂਦੇ ਸੀਗੇ ਇਨੋਗਰੇਟ ਹੋ ਜਾਂਦੇ ਸੀ ਔਰ ਪਾਈਪਲਾਈਨ ਚ ਪਏ ਰਹਿੰਦੇ ਸੀਗੇ ਪਰ ਇਹ ਪਹਿਲਾ ਇਨਸਟੈਂਸ ਆ ਜਿੱਤੇ 10-12 ਸਾਲਾਂ ਤੋਂ ਬਾਅਦ ਚਾਰ ਨਵੇਂ ਕੋਰਸ ਸ਼ੁਰੂ ਹੋ ਕੇ ਲਾਂਚ ਹੋ ਗਏ ਐਡਮਿਸ਼ਨ ਸ਼ੁਰੂ ਹੋ ਗਈ ਆ ਔਰ ਮੈਨੂੰ ਅੱਜ ਗਰਦਾਸਪੁਰ ਦੇ ਇਲਾਕਾ ਵਾਸੀਆਂ ਨੂੰ ਦੱਸਦੇ ਆ ਵੀ ਖੁਸ਼ੀ ਆ ਕਿ ਜੇ ਆਪਾਂ ਪਿਛਲੇ ਸਾਲ ਦੇ ਦਾਖਲੇ ਦੇਖ ਲਈਏ ਸਰਕਾਰੀ ਕਾਲਜ ਦੇ ਵਿੱਚ ਤੇ ਅੱਜ ਦੇ ਦਾਖਲੇ ਪਿਛਲੇ ਸਾਲਾਂ ਨਾਲੋਂ ਕਿਤੇ ਵਧੇ ਰਹੇ ਨੇ ਔਰ ਮੈਂ ਸਮਝਦਾ ਵੀ ਕਿਉਂ ਵਧੇ ਨੇ ਕਿਉਂਕਿ ਮਾਪਿਆਂ ਦਾ ਤੇ ਬੱਚਿਆਂ ਦਾ ਕੌਨਫੀਡੈਂਸ ਸੰਸਥਾ ਦੇ ਵਿੱਚ ਬਣਿਆ ਇੰਸਟੀਟਿਊਸ਼ਨ ਦੇ ਵਿੱਚ ਬਣਿਆ ਔਰ ਜਦ ਉਸ ਵਕਤ ਸੰਸਥਾ ਔਰ ਇੰਸਟੀਟਿਊਸ਼ਨ ਦੇ ਵਿੱਚ ਵਿਸ਼ਵਾਸ ਬਣ ਜਾਵੇ ਤੇ ਫਿਰ ਲੋਕ ਦਾਖਲਾ ਲੈਂਦੇ ਨੇ ਕਿਉਂਕਿ ਪਹਿਲਾਂ ਲੋਕਾਂ ਕੋਲ ਮਜਬੂਰੀ ਸੀ ਉਹਨਾਂ ਕੋਲ ਉਹ ਵੇਅਰ ਵਿਦਰਸ ਨਹੀਂ ਸੀ ਏਥੇ ਜਿਹਦੇ ਕਰਕੇ ਬੱਚੇ ਤੇ ਦਾਖਲਾ ਲੈਂਦੇ ਔਰ ਲੋਕਾਂ ਨੂੰ ਪ੍ਰਾਈਵੇਟ ਕਾਲਜਾਂ ਤੇ ਯਾਰਾ ਪੈਂਦਾ ਸੀ ਮਾਪਿਆਂ ਕੋਲ ਪੈਸੇ ਵੀ ਨਹੀਂ ਸੀ ਹੁੰਦੇ ਪਰ ਫਿਰ ਵੀ ਉਹ ਮਜਬੂਰੀ ਦੇ ਵਿੱਚ ਕਰਜ਼ੇ ਚੋਕ ਕੇ ਕੋਚੀਰ ਵੇਚ ਕੇ ਆਪਣੇ ਬੱਚਿਆਂ ਨੂੰ ਪੜਾਉਂਦੇ ਸੀ ਅੱਜ ਕਟਫੀਸਾ ਦੇ ਉੱਪਰ ਗਵਰਨਮੈਂਟ ਕਾਲਜ ਗੁਰਦਾਸਪੁਰ ਜਿਹੜਾ ਸਾਰੇ ਕੋਸਤੇ ਜਿਹੜੇ ਨੇ ਇਲਾਕਾ ਵਾਸੀਆਂ ਨੂੰ ਦੇ ਰਿਹਾ